ਐਵੇਂ ਨਾ ਜਣੇ ਖਣਿਆਂ ਦੇ ਪੈਰਾਂ ਪੈ ਜਾਇਆ ਕਰੋ। ਉਹ ਕੌਣ ਕਰੂਗਾ? ਗੁਰੂ ਗੋਬਿੰਦ ਸਿੰਘ ਨਾਨਕ ਕੌਣ ਕਰੂਗਾ? ਤੁਹਾਡੇ ਬੱਚਿਆਂ ਦਾ ਕੈਰੀਅਰ, ਤੁਹਾਡੇ ਬੱਚਿਆਂ ਦਾ ਭਵਿੱਖ ਵੀਰੋ ਤੁਹਾਡੇ ਹੱਥਾਂ ਦੇ ਵਿੱਚ ਹੈ। ਸਾਂਭ ਸਕਦੇ ਹੋ, ਸਾਂਭ ਲਓ ਆਪਣੇ ਬੱਚਿਆਂ ਨੂੰ। ਨਹੀਂ, ਸਰਕਾਰਾਂ ਨੇ ਨਸ਼ੇ ਬੰਦ ਨਹੀਂ ਕਰਾਉਣੇ, ਪ੍ਰਸ਼ਾਸਨ ਨੇ ਨਸ਼ਾ ਬੰਦ ਨਹੀਂ ਕਰਾਉਣਾ। ਜਿੱਦਾਂ ਕਿ ਕਹਿੰਦੇ ਸਿਆਣਿਆਂ ਦੀ ਕਹਾਵਤ, ਹਾਥੀ ਦੇ ਖਾਣ ਵਾਲੇ ਦੋ ਹੁੰਦੇ ਨੇ ਤੇ ਸਿਖਾਉਣ ਵਾਲੇ ਹੋਰ ਹੁੰਦੇ ਨੇ। ਇਹ ਜੇ ਤੁਸੀਂ ਸੋਚੋ ਕਿ ਸਰਕਾਰਾਂ ਸਰਕਾਰਾਂ ਤਾਂ ਲਗਾ ਰਹੀਆਂ, ਸਰਕਾਰਾਂ ਨੇ ਨਸ਼ਾ ਬੰਦ ਨਹੀਂ ਕਰਾਉਣਾ, ਤੁਹਾਡੇ ਬੱਚਿਆਂ ਨੂੰ ਖਾ ਰਿਹਾ ਨਸ਼ਾ। ਜੇ ਬਚਾ ਸਕਦੇ ਹੋ ਭੈਣ, ਆਪਣੇ ਬੱਚੇ ਦੀ ਉਂਗਲ ਫੜੋ, ਛੋਟੇ ਬੱਚੇ ਨੂੰ ਸ਼ਹਿਰ ਤੋਰਿਆ ਦੇ ਰਾਹ ਦੇ ਉੱਤੇ ਮਾਤਾ ਗੁਜਰ ਕੌਰ ਜੀ ਨੇ ਤੋਰਿਆ। ਕਿੱਥੋਂ ਸਿੱਖਿਆ ਮੈਂ? ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੋਂ। ਕੌਣ ਸੀ ਉਹਨਾਂ ਦਾ ਗੁਰੂ? ਇਹ ਦੀਵਾਰਾਂ ਦੇ ਵਿੱਚ ਵੀ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡਣੇ ਨੇ। ਬੋਲੋ ਸ਼੍ਰੀ ਕੌਣ ਸਿਖਾ ਗਿਆ? ਤਾਂ ਮਾਤਾ ਗੁਜਰ ਕੌਰ ਜੀ। ਬੋਲੋ ਸ਼੍ਰੀ ਮਾਤਾ ਗੁਜਰ ਕੌਰ ਵਰਗੇ ਦਾਦਾ ਹੋਵੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਰਗਾ ਉਹ ਪਿਓ ਹੋਵੇ, ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਵਰਗਾ ਮਾਤਾ ਹੋਵੇ, ਮਾਤਾ ਸਾਹਿਬ ਕੌਰ ਵਰਗੀ। ਬੋਲੋ ਸ਼੍ਰੀ ਵਾਹਿਗੁਰੂ ਜੀ। ਅੰਮ੍ਰਿਤ ਵੇਲੇ ਉਠਾਓ। ਪੜਿਓ ਆ ਦਾਦੀਆਂ ਮਾਮਾ ਕਿੰਨੀਆਂ, ਬਜ਼ੁਰਗ ਮਾਮਾ ਕਿੰਨੀਆਂ ਭੈਣਾਂ ਵਾਹਿਗੁਰੂ। ਆ ਮਾਮਾ ਬੈਠੇ ਆਪਣੇ ਮੁੰਡੇ ਬੀਬੀਆਂ ਨੂੰ ਨਾਲ ਲੈ ਕੇ ਆਈਆਂ ਹੋਣਗੀਆਂ ਭੈਣਾਂ ਬੈਠੀਆਂ। ਹਾਂ ਭੈਣੋ, ਜੱਟ ਮਾਤਾ ਮਾਤਾ ਗੁਜਰ ਕੌਰ ਵੱਲ ਇੱਕ ਪਰਸੈਂਟ ਵੀ ਹੈ, ਝਾਤੀ ਮਾਰਿਓ ਤੇ ਮਾਵਾਂ ਜਾਂਦੀਆਂ ਨੇ ਹੋਈਆਂ ਨੇ
ਸੁਲੇਮਾਨ ਪੈਗੰਬਰ ਜੀ ਨੇ ਨਾ ਉਹਨਾਂ ਨੂੰ ਇੱਕ ਪਰੀਆਂ ਦੀ ਰਾਣੀ ਨੇ ਸਵਾਲ ਕਰ ਦਿੱਤਾ। ਸੁਲੇਮਾਨ ਪੈਗੰਬਰ ਨੂੰ ਕਹਿਣ ਲੱਗੇ ਵੀ ਇਹ ਸੌ ਗੁਲਦਸਤੇ ਪਏ ਨੇ, ਇਹਨਾਂ ਦੇ ਵਿੱਚੋਂ ਤੁਸੀਂ ਪਹਿਚਾਣ ਕਰਕੇ ਦੱਸੋ ਵੀ ਅਸਲੀ ਗੁਲਦਸਤਾ ਕਿਹੜਾ ਹੈ। ਸੌ ਗੁਲਦਸਤੇ ਪਏ ਨੇ। ਪਰੀਆਂ ਦੀ ਰਾਣੀ ਨੇ ਬੁਝਾਰਤ ਪਾ ਦਿੱਤੀ ਹੈ।
ਸੁਲੇਮਾਨ ਪੈਗੰਬਰ ਜੀ ਨੂੰ। ਸੁਲੇਮਾਨ ਪੈਗੰਬਰ ਨੇ ਵੇਖਿਆ ਵੀ ਸੌ ਗੁਲਦਸਤੇ ਪਏ ਹੋਏ ਨੇ ਤੇ ਖਾਲਸਾ ਜੀ ਸੌ ਗੁਲਦਸਤਿਆਂ ਦੇ ਵਿੱਚੋਂ ਇੱਕ ਭੌਰਾ ਆਉਂਦਾ ਏ। ਉਹ ਨੜਿਨਵੇਂ ਗੁਲਦਸਤਿਆਂ ਨੂੰ ਵੇਖਦਾ ਤੇ ਇੱਕ ਗੁਲਦਸਤੇ ਦੇ ਉੱਤੇ ਆ ਕੇ ਬੈਠ ਜਾਂਦਾ। ਤੇ ਸੁਲੇਮਾਨ ਪੈਗੰਬਰ ਜੀ ਨੇ ਪਰੀਆਂ ਦੀ ਰਾਣੀ ਨੂੰ ਇੱਕ ਗੱਲ ਆਖੀ, ਕਹਿਣ ਲੱਗੇ, ਰਾਣੀ ਸਾਹਿਬ, ਤੁਸੀਂ ਮੇਰੇ ਕੋਲ ਪੁੱਛਣ ਦਾ ਯਤਨ ਕੀਤਾ ਹੈ ਵੀ ਇਹਨਾਂ ਦੇ ਵਿੱਚੋਂ ਅਸਲੀ ਜਿਹੜਾ ਗੁਲਦਸਤਾ ਹੈ ਉਹ ਕਿਹੜਾ ਹੈ? ਅਸਲੀ ਗੁਲਦਸਤੇ ਕੋਲ ਜਾ ਖਲੋਤੇ। ਯਤਨ ਕੀਤਾ, ਕਹਿਣ ਲੱਗੇ, ਸੁਲੇਮਾਨ ਪੈਗੰਬਰ, ਮੈਂ ਤੁਹਾਡੇ ਕੋਲੋਂ ਇੱਕ ਸਵਾਲ ਪੁੱਛਣਾ ਚਾਹੁੰਦੀ ਹਾਂ ਵੀ ਤੁਹਾਨੂੰ ਕਿੱਦਾਂ ਪਹਿਚਾਣ ਹੋ ਗਈ ਹੈ ਵੀ ਅਸਲੀ ਗੁਲਦਸਤਾ ਕਿਹੜਾ ਹੈ? ਤੇ ਸੁਲੇਮਾਨ ਸੁਲੇਮਾਨ ਪੈਗੰਬਰ ਨੇ ਪਵਿੱਤਰ ਬਾਣੀ ਦੇ ਅੰਦਰ ਐਸੇ ਮਹਾਂਪੁਰਖਾਂ ਦੇ ਬਾਰੇ ਸ਼ਬਦ ਨੇ, ਮਤ ਹੁੰਦੀ ਹੋਏ ਨਿਆਣਾ, ਤਾਣ ਹੁੰਦੇ ਹੋਏ ਨਿਤਾਣਾ, ਰਾਏ ਕੋ ਐਸਾ ਭਗਤ ਸਦਾਏ। ਜੀ ਕੀ ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗ ਤਰਾਇਆ। ਜਨ ਅਵਰ ਕਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸੱਚਖੰਡ ਵਾਸੀ ਪੂਰਨ ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਭੈਰੋ ਮਾਜਰੇ ਵਾਲੇ ਮਹਾਂਪੁਰਖ, ਉਹਨਾਂ ਤੋਂ ਵਰਸਾਏ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਮਹਾਂਪੁਰਖਾਂ ਦੀ ਨਿਆਈ ਬੇਅੰਤ ਸੇਵਾਵਾਂ ਨੂੰ ਸਮਰਪਿਤ ਸਾਡੇ ਇਲਾਕੇ ਦੇ ਅੰਦਰ ਜਿਨ੍ਹਾਂ ਨੇ ਮਹਾਨ ਹੁੰਭ ਰਚਾਇਆ ਹੋਇਆ ਹੈ, ਸਨਮਾਨਿਤ ਸਿੰਘ ਸਾਹਿਬਾਨ ਸ਼੍ਰੀਮਾਨ ਸੰਤ ਬਾਬਾ ਗੁਰਮੀਤ ਸਿੰਘ ਜੀ ਹੋਰੀ। ਔਰ ਗੁਰਦੁਆਰਾ ਝੰਡਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਹੈ। ਜਦੋਂ ਕਿਤੇ ਪੀਜੀਆਈ ਦੇ ਅੰਦਰ ਲੰਗਰਾਂ ਦੀ ਗੱਲ ਚੱਲਦੀ ਹੈ ਤੇ ਖਾਲਸਾ ਜੀ ਇਸ ਪਾਵਨ ਪਵਿੱਤਰ ਸਥਾਨ ਦਾ ਜ਼ਿਕਰ ਪਹਿਲੇ ਨੰਬਰਾਂ ਦੇ ਉੱਤੇ ਆਉਂਦਾ ਹੈ ਔਰ ਬੇਅੰਤ ਸੇਵਾਵਾਂ ਨੂੰ ਸਮਰਪਿਤ ਨੇ। ਔਰ ਸਾਡੇ ਇਲਾਕੇ ਦਾ ਬਹੁਤ ਹੀ ਸਤਿਕਾਰਤ ਮਹਾਂਪੁਰਖਾਂ ਦਾ ਸਥਾਨ ਹੈ। ਦੂਰ ਦੁਰੇਡੇ ਤੋਂ ਚੱਲ ਕਰਕੇ ਜਿੱਥੇ ਸੰਗਤਾਂ ਆ ਕੇ ਦਰਸ਼ਨ ਦੀਦਾਰ ਕਰਦੀਆਂ ਨੇ।
ਅੱਜ ਮੀਰੀ ਪੀਰ ਦੇ ਮਾਲਕ ਢਾਡੀਆਂ ਦੇ ਪੁੱਤ ਬਾਲਕ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਬਵੰਜਾ ਗੁਰਦਾਸ ਜੀ ਕਰੇ, ਪੰਜ ਪਿਆਰੇ ਪੰਜ ਪੀਰ, ਛਠਵਾਂ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਟ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰਉਪਕਾਰੀ। ਦੀਨ ਦੁਨੀ ਦਾ ਬਾਦਸ਼ਾਹ, ਬਾਦਸ਼ਾਹ ਬਾਦਸ਼ਾਹ ਅਡੋਲਾ। ਛੇਵੇਂ ਪਾਤਸ਼ਾਹ ਸਤਿਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਚਾਰ ਸੌ ਤੀਹਵੇਂ ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਔਰ ਸਤਿਗੁਰੂ ਕਿਰਪਾ ਕਰ ਜਿਹੜੀਆਂ ਸੰਗਤਾਂ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਆਈਆਂ, ਮਹਾਰਾਜ ਸਭ ਦੀਆਂ ਮਨੋਕਾਮਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨ। ਰਾਮ ਨਾ ਹੁੰਦਾ ਬੇਹਾ ਪੰਛੀ, ਪ੍ਰੀਤ ਨਾ ਹੁੰਦੀ ਪੁਰਾਣੀ। ਮੈਂ ਆਪ ਜੀ ਨੂੰ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ। ਸ਼੍ਰੀ ਮਾਨ ਸੰਤ ਬਾਬਾ ਗੁਰਮੀਤ ਸਿੰਘ ਹੋਰਾਂ ਦਾ ਧੰਨਵਾਦ ਹੈ, ਪ੍ਰਬੰਧਕ ਜਨਾਂ ਦਾ ਧੰਨਵਾਦ ਹੈ, ਜਿੰਨੇ ਪੱਤਰਕਾਰ ਵੀਰ ਇੱਥੇ ਪਹੁੰਚੇ ਨੇ ਸਾਰਿਆਂ ਦਾ ਧੰਨਵਾਦ ਹੈ। ਪਿਆਰ ਤੇ ਸਤਿਕਾਰ ਬਖਸ਼ ਰਹੇ ਨੇ। ਆਓ ਤੱਕੋ ਖਾਲਸਾ ਜੀ, ਬਾਬਾ ਬੁੱਢਾ ਸਾਹਿਬ ਦੀ ਸੇਵਾ ਨਿਭਾਉਣ ਦੇ ਵਾਸਤੇ ਧੰਨ ਮਾਤਾ ਗੰਗਾ ਜੀ। ਦਿਓ ਯਾਰ।
ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਫਤਿਹਗੜ੍ਹ ਸਾਹਿਬ ਹੋਇਆ ਕੀ। ਅੱਜ ਦੇਖੋ ਸਾਡੇ ਜਵਾਨਾਂ ਦੀ ਸੋਚ, ਅਸੀਂ ਫਤਿਹਗੜ੍ਹ ਸਾਹਿਬ ਗਏ ਸੀ ਘੁੰਮਣ, ਮੱਥਾ ਟੇਕਿਆ ਨਹੀਂ ਬਾਬਾ ਜੀ, ਜ਼ਿਆਦਾ ਬਾਹਰ ਜੇ ਤੈਨੂੰ ਬਹੁਤ ਪਿਆਰ ਹੈ ਨਾ, ਤੇ ਚੇਤਾ ਰੱਖਣਾ, ਗੁਰੂ ਗੁਰੂ ਦੇ ਗੁਰੂ ਬਾਣੀ ਤੇਰੀ ਬੋਲੋ ਜੀ। ਇੱਕ ਵਾਰੀ ਕੀ ਹੋਇਆ, ਰਾਮ ਗੁਰੂ ਦਾ ਪਿਆਰਾ ਇੱਕ ਰੋਕ ਤੇ ਮਹਾਰਾਜ, ਤੇਰੇ ਬਿਨਾਂ ਭੁੱਖ ਵੀ ਨਹੀਂ ਲੱਗਦੀ, ਮਰ ਗਈ ਹੈ। ਮਹਾਰਾਜ, ਤੇਰੇ ਲਚਨਾਂ ਤੋਂ ਬਿਨਾਂ ਪਿਆਸ ਵੀ ਨਹੀਂ ਲੱਗਦੀ, ਤੋਜੇ ਦੇ ਮੁਕਾਬਲਾ ਮਹਾਰਾਜ। ਮੇਰੇ ਪ੍ਰੀਤਮਾ ਪਿਆਰਿਆ, ਬੋਲੋ। ਉਧਰ ਮਹਾਰਾਜ ਜਦੋਂ ਅੰਦਰ ਪਿਆਰ ਬਣੀ ਜਾਵੇ ਨਾ, ਪਿਆਰ ਬਣੀ ਜਾਵੇ, ਉਧਰ ਫਿਰ ਮਹਾਰਾਜ ਨੂੰ ਬੇਚੈਨੀ ਲੱਗਣੀ ਸ਼ੁਰੂ ਹੋ ਗਈ। ਨਾ ਬਾਹਰ ਨਿਕਲਦੇ ਹੋ, ਨਾ ਕੋਈ ਗੱਲਬਾਤ ਕਿਸੇ ਨਾਲ ਕਰਦੇ ਹੋ, ਨਾ ਬਹੁਤਾ ਦਰਸ਼ਨ ਦਿੰਦੇ ਹੋ ਨਾ। ਅੱਜ ਕੋਈ ਪਿਆਰ ਵਾਲਾ ਯਾਦ ਕਰਦਾ ਹੈ, ਬੋਲੋ ਸ਼੍ਰੀ
ਤੇ ਮਹਾਂਪੁਰਖਾਂ ਲੋਕ ਬੁਲਾਈ ਦੇ ਵਿੱਚੋਂ ਸੋਢੀ ਸਾਹਿਬ ਹੋਏ ਨੇ ਤੇ ਗਿੱਲ ਸਾਹਿਬ ਹੋਏ ਨੇ, ਘੁੰਮਣ ਸਾਹਿਬ ਹੋਏ ਨੇ ਤੇ ਖਾਲਸਾ।
ਨਾ ਬੋਲੂਗਾ, ਜਕਾਰਾ ਲਾ ਕੇ ਖੜਾ ਹੋਣਾ ਉੱਚੀ। ਜਕਾਰਾ ਪਤਾ ਕੀ ਹੋਣਾ? ਉਸ ਤੋਂ ਬਾਅਦ ਆਉਣਾ ਇੱਧਰ। Rajveer Singh son of Gurvinder Singh, third position.
ਜਾਵੇ ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਤੇ ਆਹ ਗਰੁੱਪ ਦਾ ਜਿਹੜਾ ਜੇਤੂ ਮੁੰਡਾ ਰਹਿ ਚੁੱਕਿਆ। ਸਤਿ ਸ੍ਰੀ ਅਕਾਲ। ਮੁੰਡੇ ਲਈ ਤਾੜੀਆਂ ਲਾ ਦਿਓ ਇੱਕ ਵਾਰੀ। Second prize Bhupinder Singh son of Kulwinder. ਜਿਹੜਾ ਮੁੰਡਾ ਜੇਤੂ ਰਹਿ ਚੁੱਕਿਆ, ਉਹਦਾ ਨਾਮ ਹੈ
ਬਹਿ ਜਾ।
ਗੁਰਕਮਲ ਸਿੰਘ son of Baljit Singh. Sir, ਸਾਡੇ ਨਾਲ ਇੱਥੇ ਆ ਕੇ ਸੇਵਾ ਦਾ ਮੌਕਾ ਜ਼ਰੂਰ ਦਿਓ ਸਾਨੂੰ, ਸਾਡੇ ਨਾਲ ਸੇਵਾ ਕਰਾਇਓ ਦਸਤਾਰ ਮੁਕਾਬਲੇ 'ਚ, ਤਾਂ ਕਿ ਬੱਚੇ ਹੋਰ ਦਸਤਾਰ ਨਾਲ ਜੁੜਨ। ਤੇ ਹੁਣ ਸਾਰੇ ਬੱਚੇ ਲਾਈਨਾਂ ਬਣਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਦੇ ਸਦਕੇ ਜੋ ਵੀ ਅੱਜ ਪ੍ਰੋਗਰਾਮ ਹੋ ਰਹੇ ਹਨ, ਹਰ ਸਾਲ ਇਹ ਪ੍ਰੋਗਰਾਮ ਮਨਾਏ ਜਾਂਦੇ ਹਨ ਤੇ ਤਿੰਨ ਦਿਨ ਪਾਠ ਚੱਲਦਾ ਹੈ। ਦਸ ਨੂੰ ਪਾਠ ਆਰੰਭ ਹੁੰਦਾ, ਗਿਆਰਾਂ ਨੂੰ ਮੱਧ ਹੁੰਦਾ, ਬਾਰਾਂ ਨੂੰ ਪੂਰਨ ਸਫਾਈ ਹੁੰਦੀ ਆ। ਤੇ ਇਸ ਕਰਕੇ ਜਦੋਂ ਵੀ ਪਾਠ ਦੇ ਭੋਗ ਪੈਣ ਤੋਂ ਬਾਅਦ ਤੁਰੰਤ ਕੀਰਤਨ ਦਰਬਾਰ ਸੱਜਦੇ ਨੇ, ਢਾਡੀ ਦਰਬਾਰ ਸੱਜਦੇ ਨੇ। ਦੂਰੋਂ ਦੇ ਨੇੜਿਓਂ ਇਲਾਕੇ ਦੀਆਂ ਸੰਗਤਾਂ ਹੁੰਮ ਹੁਮਾ ਕੇ ਆਉਂਦੀਆਂ ਨੇ ਤੇ ਸੰਗਤਾਂ ਦਾ ਬਹੁਤ ਉਤਸ਼ਾਹ ਆ ਵੀ ਸਾਰੇ ਇਲਾਕੇ ਨੂੰ ਇੰਨਾ ਚਾਅ ਹੁੰਦਾ ਆ ਵੀ ਜਿੰਨੀ ਅਸੀਂ ਸੇਵਾ ਕਰ ਲਈਏ ਉਨੀ ਥੋੜ੍ਹੀ ਆ। ਇਸ ਸਥਾਨ 'ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਛੋਹ ਪ੍ਰਾਪਤ ਹਨ ਤੇ ਉਹਨਾਂ ਦੀ ਛੋਹ ਪ੍ਰਾਪਤ ਜਦੋਂ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅੱਜ ਦੇ ਦਿਨ ਪ੍ਰਕਾਸ਼ ਕੀਤਾ ਸੀ ਅਤੇ ਅੱਜ ਦੇ ਦਿਨੇ ਹੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦਾ ਜਨਮ ਦਿਹਾੜਾ ਵੀ ਆ। ਉਹਨਾਂ ਦੀਆਂ ਲੱਖ ਲੱਖ ਜਨਮ ਦਿਹਾੜੇ ਦੀਆਂ ਸੰਗਤਾਂ ਨੂੰ ਵਧਾਈਆਂ। ਅਤੇ ਇਸ ਅਸਥਾਨ ਤੋਂ ਪੀਜੀਆਈ ਦੇ ਲੰਗਰ ਦੀ ਵੀ ਸੇਵਾ ਹੁੰਦੀ ਆ, ਜਿਹੜੀ ਹਰ ਰੋਜ਼ ਲੋੜਵੰਦ ਲੋਕਾਂ ਦੇ ਲਈ ਪੀਜੀਆਈ ਜਾਂਦੀ ਆ ਤੇ ਇੱਥੇ ਗੁਰੂ ਸ਼ਬਦ ਦੀ ਲੜੀ ਚੱਲਦੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ ਉਸ ਲੜੀ ਦੇ ਵਿੱਚ ਜੋ ਵੀ ਕੋਈ ਪਾਠ ਕਰਾਉਂਦਾ ਆ, ਉਹ ਮੰਗ ਮੰਗੀਆਂ ਮੁਰਾਦਾਂ ਉਹਦੀਆਂ ਪੂਰੀਆਂ ਹੁੰਦੀਆਂ ਨੇ। ਤੇ ਇਸ ਇਲਾਕੇ ਦੀ ਸਾਰੀ ਸੰਗਤ ਦੇਸ਼ ਵਿਦੇਸ਼ ਵਿੱਚ ਬੈਠਿਆਂ ਦਾ ਬਹੁਤ ਸਹਿਯੋਗ ਆ ਤੇ ਸੰਗਤਾਂ ਦੀ ਬਹੁਤ ਉਤਸ਼ਾਹ ਦੇ ਨਾਲ ਸੇਵਾ ਕਰਦੇ ਨੇ ਸਾਰੀ। ਇਹ ਜੋ ਵੀ ਪ੍ਰੋਗਰਾਮ ਹੁੰਦੇ ਨੇ, ਸੰਗਤਾਂ ਦੇ ਮੇਲ ਜੋਲ ਦੇ ਨਾਲ ਹੁੰਦੇ ਨੇ। ਜੇ ਸੰਗਤਾਂ ਦਾ ਮੇਲ ਜੋਲ ਨਾ ਹੋਵੇ, ਪਿਆਰ ਨਾ ਹੋਵੇ, ਕੋਈ ਵੀ ਕਾਰਜ ਨਹੀਂ ਹੁੰਦਾ। ਸਭ ਤੋਂ ਜ਼ਿਆਦਾ ਮੈਂ ਕਾਰੀਗਰਾਂ ਦਾ ਧੰਨਵਾਦ ਜ਼ਰੂਰ ਕਰੂੰਗੀ, ਜਿਹੜੇ ਇਸ ਗਰਮੀ ਦੇ ਵਿੱਚ ਸਾਰੀਆਂ ਸੰਗਤਾਂ ਦੇ ਲਈ ਭੋਜਨ ਤਿਆਰ ਕਰ ਰਹੇ ਹਨ ਤੇ ਢਾਡੀ ਦਰਬਾਰਾਂ ਦੇ ਆਈ ਦੂਰੋਂ ਨੇੜਿਓਂ ਸੰਗਤ ਦਾ ਕੋਟੀ ਕੋਟ ਧੰਨਵਾਦ ਆ। ਫਿਰ ਵੀ ਸੇਵਾਦਾਰਾਂ ਕੋਲੋਂ, ਕੋਈ ਮੀਡੀਆ ਵਾਲਿਆਂ ਕੋਲੋਂ, ਕੋਈ ਪ੍ਰਚਾਰਕਾਂ ਕੋਲੋਂ ਭੁੱਲ ਚੁੱਕ ਗਲਤੀ ਹੁੰਦੀ ਹੈ, ਸੰਗਤ ਬਖਸ਼ਣ ਯੋਗ ਆ, ਕਿਰਪਾ ਕਰਕੇ ਸਾਨੂੰ ਮਾਫ ਕਰ ਦੇਣਾ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਤੋਂ ਪਹਿਲਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਬਾਬਾ ਜੀ, ਬਾਬਾ ਸੋਢੀ ਜੀ ਖੜੇ ਨੇ। ਸਭ ਤੋਂ ਪਹਿਲਾਂ ਅੱਜ ਬੜਾ ਵਧਾਈ ਦਾ ਦਿਨ ਹੈ ਵੀ ਹਰੇਕ ਸਾਲ ਦੀ ਤਰ੍ਹਾਂ ਗਿਆਰਾਂ ਜੂਨ ਨੂੰ ਇਹ ਸਮਾਗਮ ਜਿਹੜਾ ਇੱਥੇ ਗੁਰੂ ਸਾਹਿਬ ਦੀ ਅੱਜ ਇਸ ਦਿਨ ਨੂੰ ਵਿਸ਼ੇਸ਼ ਵੀ ਬਣਦਾ, ਕਿਉਂਕਿ ਅੱਜ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵੀ ਅੱਜ ਪਵਿੱਤਰ ਦਿਹਾੜਾ ਹੈ ਤੇ ਉਸ ਦੇ ਨਾਲ ਹੀ ਇਸ ਗੁਰੂ ਘਰ ਦਾ ਵੀ ਸਾਲਾਨਾ ਜਿਹੜਾ ਸਮਾਗਮ ਹਰ ਸਾਲ ਇੱਥੇ ਮਨਾਇਆ ਜਾਂਦਾ। ਤੇ ਬਾਬਾ ਸੋਢੀ ਜੀ, ਬਾਬਾ ਜੀ ਸੋਢੀ ਜੀ ਦੇ ਸਦਕੇ ਪਿਛਲੇ ਸੰਨ ਉੱਨੀ ਸੌ ਅਠਾਨਵੇਂ ਤੋਂ ਪੀਜੀਆਈ ਦੇ ਵਿਖੇ ਇਸ ਗੁਰੂ ਧਾਮ ਤੋਂ ਲੰਗਰ ਦੀ ਸੇਵਾ ਨਿਭਾਈ ਜਾਂਦੀ ਹੈ। ਉਹਨਾਂ ਲਈ ਵੀ ਮੇਰੇ ਵੱਲੋਂ, ਸਮੂਹ ਇਲਾਕੇ ਦੀਆਂ ਸੰਗਤਾਂ ਵੱਲੋਂ ਅਸੀਂ ਬਾਬਾ ਜੀ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਇਹੋ ਜਿਹੇ ਉਪਰਾਲੇ ਕਰਦੇ ਹੋ, ਸਾਡੀ ਨੌਜਵਾਨੀ ਨੂੰ ਸਿੱਖੀ ਨਾਲ ਜੋੜ ਕੇ ਰੱਖਦੇ ਹੋ, ਚੰਗੇ ਰਸਤੇ ਪਾਉਂਦੇ ਹੋ। ਤੁਹਾਡਾ ਬਹੁਤ ਧੰਨਵਾਦ ਤੇ ਅੱਜ ਦੇ ਸ਼ੁਭ ਦਿਹਾੜੇ ਦੀ ਸਾਰੇ ਇਲਾਕਾ ਵਾਸੀਆਂ ਨੂੰ ਲੱਖ ਲੱਖ ਵਧਾਈ।
ਜੀ, ਅੱਜ ਜਿਹੜਾ ਇਹ ਪੱਗਾਂ ਸਿਖਾਈਆਂ ਜਾ ਰਹੀਆਂ ਬੱਚਿਆਂ ਨੂੰ, ਮੁਕਾਬਲੇ ਕਰਵਾਏ ਜਾ ਰਹੇ, ਜਾਣਕਾਰੀ ਦਿਓਗੇ ਇਸ ਬਾਰੇ?
ਹਾਂਜੀ, ਸਭ ਤੋਂ ਪਹਿਲਾਂ ਜਿਹੜੀ ਸੰਗਤ ਚੈਨਲ ਰਾਹੀਂ ਸਾਨੂੰ ਦੇਖ ਰਹੀ ਹੈ, ਸਭ ਤੋਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਦੱਸਿਆ ਜਾ ਰਿਹਾ ਜਿਵੇਂ ਕਿ ਅਸੀਂ ਨਾ ਸਾਡੀ ਸਾਰੀ ਟੀਮ ਹੈ ਵਿਰਾਸਤੀ ਖਾਲਸਾ ਲਹਿਰ, ਅਸੀਂ ਸਿੰਘ ਸ਼ਹੀਦਾਂ ਸਮਾਣਾ ਤੋਂ ਪਹੁੰਚੇ ਹਾਂ ਇੱਥੇ।
ਇਹ ਦਾਸ ਵੱਲੋਂ ਬੇਨਤੀ ਕੀਤੀ ਜਾ ਰਹੀ ਹੈ ਕਿ ਜਿਹੜੇ ਦਸਤਾਰ ਮੁਕਾਬਲੇ ਆ, ਇਹ ਇਹ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਲਈ ਜਿਹੜੇ ਪਤਿਤ ਹੋ ਰਹੇ ਨੇ, ਤਾਂ ਇਹ ਦਸਤਾਰ ਮੁਕਾਬਲੇ ਕਰਾਏ ਜਾ ਰਹੇ ਆ। ਸਾਡੀ ਸਾਰੀ ਟੀਮ ਇਹ ਸੋਹਾਣੇ ਤੋਂ ਪਹੁੰਚੀ ਹੈ। ਅਸੀਂ ਪਹਿਲਾਂ ਹੀ ਵੱਖ-ਵੱਖ ਜਗ੍ਹਾ ਤੇ ਜਾ ਕੇ ਦਸਤਾਰਾਂ ਦੇ ਲੰਗਰ ਲਾਉਂਦੇ ਆ।
ਕਿੰਨੇ ਕੁ ਬੱਚੇ ਜਿਹੜੇ ਅੱਜ ਇੱਥੇ ਆਏ ਆ ਤੇ ਕੋਈ ਏਜ ਲਿਮਟ ਵੀ ਇਹਨਾਂ ਦੀ ਰੱਖੀ ਗਈ ਹੈ?
ਹਾਂਜੀ, ਜਿਵੇਂ ਕਿ ਇੱਥੇ ਕੁੱਲ ਅੱਜ ਤੀਹ ਤੋਂ ਪੈਂਤੀ ਬੱਚੇ ਪਹੁੰਚੇ ਨੇ ਦਸਤਾਰਾਂ ਮੁਕਾਬਲੇ ਛੋਟੇ ਗਰੁੱਪ 'ਚ, ਹਨਾ। ਇਹਨਾਂ ਦੇ ਵਿੱਚ ਦੋ ਗਰੁੱਪ ਬਣਾਏ ਨੇ, ਇੱਕ ਸੱਤ ਤੋਂ ਚੌਦਾਂ ਸਾਲ, ਇੱਕ ਦੂਜਾ ਗਰੁੱਪ ਹੈ ਜਿਹੜਾ ਬੜੇ ਬੱਚਿਆਂ ਦਾ, ਉਹ ਚੌਦਾਂ ਤੋਂ ਸਤਾਰਾਂ ਸਾਲ ਤੱਕ ਬਣਾਇਆ ਗਿਆ। ਇਹਨਾਂ ਇਨਾਮ ਤੇ ਕੈਸ਼ ਪ੍ਰਾਈਜ਼ ਸਾਰਿਆਂ ਨੂੰ ਦਿੱਤੇ ਜਾਣਗੇ ਅੱਜ।
ਝੰਡਾ ਸਾਹਿਬ ਪਹੁੰਚੇ, ਕੀ ਕਹਿਣਾ?
ਅੱਜ ਪਰਮਾਤਮਾ ਦੀ ਕਿਰਪਾ ਹੋਈ, ਹਰ ਸਾਲ ਦੀ ਤਰ੍ਹਾਂ ਜੋ ਇੱਥੇ ਰੌਣਕਾਂ ਲੱਗਦੀਆਂ, ਭਾਈ ਸਾਹਿਬ ਭਾਈ ਗੁਰਮੀਤ ਸਿੰਘ ਸੋਢੀ ਦੀ ਅਪਾਰ ਕਿਰਪਾ ਦੇ ਨਾਲ ਗੁਰੂ ਸਾਹਿਬ ਦੀ ਸੇਵਾ ਹੁੰਦੀ ਹੈ। ਹਰ ਇਹ ਨਿਰੰਤਰ ਸੇਵਾ ਜਿਹੜੀ ਚੱਲਦੀ ਹੈ, ਇਹ ਆਪਣੇ ਆਮ ਸਧਾਰਨ ਲੋਕ ਨੇ ਸਾਡੇ ਹਲਕੇ ਦੇ, ਜਿਹੜੇ ਇਹਨਾਂ ਨੂੰ ਬਹੁਤ ਸਮੇਂ ਤੋਂ ਜਾਣਦੇ ਹੈ ਔਰ ਨਾਲ ਜਾਣਦੇ ਇਹ ਵੀ ਹੈ ਕਿ ਇਹਨਾਂ ਦਾ ਵੱਡਾ ਪਾ- ਕਾਰਜ ਜਿਹੜਾ ਸ਼ੁਰੂ ਕੀਤਾ, ਇਹ ਕਦੇ ਵੀ ਕਿਸੇ ਤੋਂ ਨਹੀਂ ਹੋਇਆ। ਆ ਪੀਜੀਆਈ ਦੇ ਵਿੱਚ ਹਰ ਇੱਕ ਬੰਦੇ ਨੇ ਇਹਨਾਂ ਦਾ ਰਾਸ਼ਨ ਜਾਂਦਾ ਦੇਖਿਆ ਔਰ ਰਾਸ਼ਨ ਦਾ ਵੀ ਢੰਗ ਤਰੀਕੇ ਨਾਲ ਵਰਤਾਉਣਾ, ਉਹ ਲੋਕ- ਲੋਕਾਂ ਦੀ, ਇੱਥੇ ਦੇ ਮਰੀਜ਼ਾਂ ਦੀ ਔਰ ਉਹਨਾਂ ਦੇ ਸ- ਦੇ ਪ੍ਰਬੰਧਕਾਂ ਦੀ ਜਿਹੜੇ ਪ- ਨਾਲ ਆਉਂਦੇ ਸੀ, ਬਹੁਤ ਉਹਨਾਂ ਨੇ ਅੱਧੀ ਉਹਨਾਂ ਦੀ ਬਿਮਾਰੀ ਦਾ ਜਿਹੜਾ ਹੈ ਇਲਾਜ ਰਸਤੇ 'ਚ ਹੋ ਜਾਂਦਾ। ਸੋ ਅਸੀਂ ਆਸ ਰੱਖਦੇ ਹਾਂ ਕਿ ਜਿੱਥੇ ਇਲਾਕੇ ਤੱਕ ਇਹ ਖਿ- ਖਿਲੇ ਹੈ, ਆਲੇ ਦੁਆਲੇ ਦਾ ਇਲਾਕਾ ਇਹਨਾਂ ਨੇ ਪ੍ਰਫੁੱਲਤ ਕੀਤਾ ਹੈ ਧਾਰਮਿਕ ਸੰਸਥਾ ਦੇ ਵਿੱਚ। ਆਮ ਤੌਰ 'ਤੇ ਜਿਹੜੀਆਂ ਵੱਡੀਆਂ ਸੰਸਥਾਵਾਂ ਹੈ, ਜ਼ਿੰਮੇਵਾਰ ਸੰਸਥਾਵਾਂ ਆਪਣੀ ਸੇਵਾ ਤੋਂ ਵਾਂਝੇ ਹੋ ਕੇ ਨਾ ਫਿਰ ਛੋਟੀ ਛੋਟੀਆਂ ਸੰਸਥਾਵਾਂ ਵਾਲੇ ਲੋਕ ਗੁਰੂ ਦੀ ਜੋ ਸੇਵਾ ਕਰਦੇ ਨੇ, ਉਹ ਮਹਾਨ ਸੇਵਾ ਹੈ, ਕਿਉਂਕਿ ਸਾਡੇ ਆਮ ਲੋਕ ਬੰਦਿਆਂ ਕੋਲ ਬਹੁਤ ਦੂਰ ਤੱਕ ਜਾਣਾ ਭਾਵੇਂ ਔਖਾ ਹੁੰਦਾ ਹੈ, ਪਰ ਜਦੋਂ ਇਸ ਜਗ੍ਹਾ ਨੂੰ ਅਸੀਂ ਪੜ੍ਹਦੇ ਹੋਏ ਵੀ ਲੰਘਦੇ ਸੀ, ਸਾਨੂੰ ਕੋਈ ਮਹਿਸੂਸ ਹੁੰਦਾ ਤਾਂ ਵੀ ਅੰਬ ਦੇ ਥੱਲੇ ਨੂੰ ਲੰਘ ਕੇ ਜਾਂਦੇ ਸੀ ਜਦ ਇਸ ਪਾਸੇ ਨੂੰ ਸਕੂਲ ਨੂੰ ਨਗਰ ਤੇ ਹੁੰਦੇ ਹੋਏ, ਤਾਂ ਪਤਾ ਲੱਗਦਾ ਸੀ ਵੀ ਇਹ ਧਰਤੀ ਕਦੇ ਮਹਾਨ ਬਣੂਗੀ। ਇਹ ਕੋਈ ਮੇਰੀ ਆਮ ਆਮ ਬਣਾਈ ਗੱਲ ਨਹੀਂ ਹੈ। ਮੈਂ ਇਹਨਾਂ ਢਾਂਚਿਆਂ ਵਿੱਚੋਂ ਲੰਘਦਾ ਹੋਇਆ ਔਰ ਆਪ ਗੁਰੂ ਸਾਹਿਬ ਨੇ ਕਿਰਪਾ ਕੀਤੀ, ਇਹ ਸੇਵਾ ਕਰਨ ਦਾ ਦਰਬਾਰ ਸਾਹਿਬ ਵੀ ਮੌਕਾ ਮਿਲਿਆ। ਉੱਥੇ ਦੀ ਜਿਹੜੀ ਮੇਰੀ ਸੇਵਾ ਹੈ, ਉਹ ਇਹਨਾਂ ਦੇ ਨਾਲ ਬਿਲਕੁਲ ਮੇਲ ਖਾਂਦੀ ਹੈ। ਮੈਂ ਆਪਣੇ ਵਾਸਤੇ ਨਹੀਂ ਕੀਤੀ, ਨਾ ਮੈਂ ਕਦੇ ਲਾ ਲਿਆ ਤੇ ਨਾ ਕਦੇ ਅੱਗੇ ਨੂੰ ਲਵਾਂਗੇ, ਪਰ ਇਹਨਾਂ ਦੀ ਜਿਹੜੀ ਲੋੜ ਸੀ, ਇਹਨਾਂ ਦੀ ਡੋਰ ਜਿਹੜੀ ਅੱਗੇ ਤੋਰੀ, ਅੱਗੇ ਪਹੁੰਚਾਇਆ, ਉਹ ਮੇਰੀ ਬੜੀ ਕਿਰਪਾ ਦੀ ਮਹਾਰਾਜ ਜੀ ਜਿਹੜੀ ਮੈਂ ਉੱਥੇ ਡਿਊਟੀ ਕੀਤੀ। ਸੋ ਗੁਰੂ ਕਿਰਪਾ ਕਰੇ, ਸੰਗਤਾਂ ਇਸ ਤਰ੍ਹਾਂ ਹੀ ਇੱਥੋਂ ਉਪਦੇਸ਼ ਲੈਂਦੀਆਂ ਰਹਿਣ। ਔਰ ਅੱਜ ਅਚਾਨਕ ਹੀ ਗਿੱਲ ਸਾਹਿਬ ਦੇ ਦਰਸ਼ਨ ਹੋਏ, ਉਹ ਵੀ ਮਹਾਨ ਸੰਸਥਾ ਹੈ ਇੱਕ ਤਰ੍ਹਾਂ ਦੀ, ਜਿਹੜੇ ਅੜਦੇ ਹੋਏ ਕੰਮ ਵੀ ਕਰਦੇ ਰਹੇ। ਇਹਨਾਂ ਨੇ ਦੋਨਾਂ ਨੇ ਰਲ ਮਿਲ ਕੇ ਇੱਕ ਤਾਂ ਤਜਰਬਾ ਕੀਤਾ ਇੱਕ ਬਹੁਤ ਵੱਡੀ ਗੱਲ ਕੀਤੀ। ਸਾਡੇ ਪਿੰਡ ਜਿਹੜਾ ਗੁਰਦੁਆਰਾ ਸੀ, ਉਹਨੂੰ ਪ੍ਰੋ ਕੋਈ ਇੱਕ ਪ੍ਰੋਬਲਮ ਆਈ ਪਾਣੀ ਦੀ, ਤਾਂ ਕਿਸੇ ਮਹਾਂਪੁਰਸ਼ ਨੇ ਕਿਹਾ ਕਿ ਤੂੰ ਜਾਂ ਤਾਂ ਇਹ ਗੰਦਾ ਪਾਣੀ ਨਿਕਾਲ ਦੇ ਜਾਂ ਕੋਈ ਗੁਰਦੁਆਰਾ ਬਣਾ। ਮੈਂ ਪ੍ਰੈਫਰ ਕਰਿਆ ਵੀ ਜੇ ਪਾਣੀ ਨਿਕਲਿਆ ਨਾ ਨਿਕਲਿਆ, ਕੋਈ ਗੁਰਦੁਆਰਾ ਬਣਾਵਾਂਗੇ। ਜਿਸ ਦਿਨ ਇਹਨਾਂ ਨੂੰ ਬੇਨਤੀ ਕੀਤੀ, ਸੀਮਿਤ ਸਾਧਨ ਸੀ, ਬਿਲਕੁਲ ਸੀਮਿਤ ਸਾਧਨ ਸੀ, ਇਹਨਾਂ ਨੇ ਪਿੱਛੇ ਹਟ ਕੇ ਨਹੀਂ ਦੇਖਿਆ। ਛੱਤਾਂ ਪਈਆਂ, ਗੁਰਦੁਆਰਾ ਬਣਿਆ। ਅੱਜ ਉੱਥੇ ਜਾ ਕੇ ਕਿਸੇ ਗਿਣਤੀ ਦੇ ਵਿੱਚੋਂ ਗੁਰਦੁਆਰਾ ਖੜ੍ਹ ਗਿਆ। ਜਿਹਦੇ ਵਿੱਚ ਸਾਰੀਆਂ ਸਹੂਲਤਾਂ, ਨਾਲ ਸਕੂਲ ਵਸਦਾ ਅਤੇ ਨਾਲ ਸਾਰੀ ਵਿੱਦਿਆ ਦਾ ਵੀ ਪ੍ਰਚਾਰ ਹੁੰਦਾ। ਮੈਂ ਉਮੀਦ ਰੱਖਦਾ ਕਿ ਇਹੋ ਜਿਹੇ ਪੁਰਸ਼ ਹੋਰ ਸੰਸਾਰ ਦੇ ਵਿੱਚ ਪੈਦਾ ਹੋਣ, ਔਰ ਨਾਲ ਦੀ ਨਾਲ ਜਿਹੜੇ ਤੁਹਾਡੇ ਪੱਤਰਕਾਰ ਭਰਾ ਨੇ, ਉਹ ਵੀ ਹਿੱਤ ਰੱਖਦੇ ਵੀ ਕੋਈ ਇਸ ਜਗ੍ਹਾ 'ਤੇ ਭਾਗ ਲੱਗ ਜਾਣ ਜਿਹੜੇ ਦਬਲੇ ਕੁਚਲੇ ਲੋਕਾਂ ਦੀ ਸੇਵਾ ਕਰਦੇ ਹਨ। ਤਾਂ ਮੈਂ ਆਸ ਰੱਖਦਾ ਕਿ ਗੁਰੂ ਸਾਹਿਬ ਇਸ ਤਰ੍ਹਾਂ ਕਿਰਪਾ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।